ਸੁਰਜੀਤ ਕੌਰ ਦਾ ਮਨ ਅੱਜ ਬਹੁਤ ਹੀ ਭਾਰਾ ਹੋ ਗਿਆ ਸੀ। ਉਸਨੇ ਆਪਣੀ ਧੀ ਨੂੰ ਫੋਨ ਕਰਕੇ ਮਿਲਣ ਲਈ ਬੁਲਾਇਆ ਤਾਂ ਅੱਗੋਂ ਉਹਦੀ ਧੀ ਨੇ ਦੋ ਟੁੱਕ ਜਵਾਬ ਦਿੰਦੇ ਹੋਏ ਕਿਹਾ, "ਮੰਮੀ, ਤੈਨੂੰ ਤਾਂ ਕੋਈ ਕੰਮ ਹੈ ਨਹੀਂ, ਹਮੇਸ਼ਾ ਤੇਰਾ ਮੈਨੂੰ ਮਿਲਣ ਲਈ ਦਿਲ ਕਰਦਾ ਰਹਿੰਦਾ ਹੈ ਤੇ ਮੈਂ ਵਾਰੀ-ਵਾਰੀ ਆਪਣੇ ਘਰ ਨੂੰ ਛੱਡ ਕੇ ਤੇਰੇ ਕੋਲ ਨਹੀਂ ਆ ਸਕਦੀ।" ਸੁਰਜੀਤ ਕੌਰ ਬਹੁਤ ਦੁਖੀ ਹੋਈ। ਉਹਨੂੰ ਉਮੀਦ ਨਹੀਂ ਸੀ ਉਹਦੀ ਧੀ ਅਜਿਹਾ ਕੁਝ ਕਵੇਗੀ। ਉਸਦੀ ਧੀ ਛੁੱਟੀਆਂ ਵਿੱਚ ਵੀ ਉਹਨੂੰ ਮਿਲਣ ਨਹੀਂ ਸੀ ਆਉਂਦੀ, ਬਲਕਿ ਘੁੰਮਣ ਫਿਰਨ ਬਾਹਰ ਚਲੀ ਜਾਂਦੀ। ਉਹਦੇ ਦੋ ਪੁੱਤ ਤੇ ਨੂੰਹ ਵੀ ਉਹਨੂੰ ਮਿਲਣ ਦਾ ਟਾਈਮ ਨਹੀਂ ਸੀ ਦਿੰਦੇ। ਉਹਦਾ ਵਿਚਾਲੜਾ ਪੁੱਤ 5 ਸਾਲਾਂ ਤੋਂ ਘਰ ਨਹੀਂ ਸੀ ਆਇਆ ਤੇ ਛੋਟੇ ਨੂੰ ਵੀ 3 ਸਾਲ ਹੋ ਗਏ ਸੀ ਘਰ ਆਏ ਨੂੰ। ਉਹ ਵੀ ਆਪਣੀ ਘਰਵਾਲੀ ਨਾਲ ਚੰਡੀਗੜ੍ਹ ਵਿੱਚ ਹੀ ਰਹਿੰਦਾ ਸੀ ਤੇ ਛੋਟੇ ਦੀ ਘਰਵਾਲੀ ਨੂੰ ਚੰਡੀਗੜ੍ਹੋਂ ਪਿੰਡ ਆਉਣਾ ਬਿਲਕੁਲ ਵੀ ਪਸੰਦ ਨਹੀਂ ਸੀ। ਪਰ ਉਹਦਾ ਵੱਡਾ ਪੁੱਤ ਸੁਖਦੀਪ ਤੇ ਉਹਦੀ ਨੂੰਹ ਕੁਲਜਿੰਦਰ, ਉਸਨੇ ਬੜੇ ਹੀ ਸਤਿਕਾਰ ਤੇ ਸਨਮਾਨ ਨਾਲ ਸੁਰਜੀਤ ਕੌਰ ਨੂੰ ਆਪਣੇ ਕੋਲ ਰੱਖਿਆ ਹੋਇਆ ਸੀ। ਉਹ ਬਹੁਤ ਹੀ ਪਿਆਰ ਤੇ ਇੱਜ਼ਤ ਨਾਲ ਉਹਦੀ ਦੇਖਭਾਲ ਕਰਦੇ ਸਨ। ਪਹਿਲਾਂ ਸੁਰਜੀਤ ਕੌਰ ਆਪਣੇ ਘਰ ਵਾਲੇ ਨਾਲ ਕਿਰਾਏ ਦੇ ਮਕਾਨ ਤੇ ਰਹਿੰਦੀ ਸੀ। ਜਿਵੇਂ-ਜਿਵੇਂ ਬੱਚੇ ਵੱਡੇ ਹੋਏ, ਅਲੱਗ-ਅਲੱਗ ਸ਼ਹਿਰਾਂ ਵਿੱਚ ਨੌਕਰੀ ਕਰਨ ਚਲੇ ਗਏ। ਫਿਰ ਜਦੋਂ ਸੁਰਜੀਤ ਕੌਰ ਦਾ ਘਰ ਵਾਲਾ ਸਵਰਗਵਾਸ ਹੋ ਗਿਆ ਤਾਂ ਉਹਦੇ ਕੋਲ ਰਹਿਣ ਲਈ ਕੋਈ ਜਗ੍ਹਾ ਨਹੀਂ ਸੀ ਤੇ ਨਾ ਹੀ ਪੈਸੇ ਸਨ। ਬਸ ਵਿਆਹ ਵੇਲੇ ਸਮੇਂ ਜਿਹੜੇ ਉਹਦੇ ਮਾਂ ਨੇ ਦਿੱਤੇ ਸੀ, ਉਹ ਥੋੜ੍ਹੇ ਜਿਹੇ ਗਹਿਣੇ ਸੀ। ਕਿਉਂਕਿ ਉਹਦੇ ਘਰ ਵਾਲਾ ਇੱਕ ਦੁਕਾਨ ਤੇ ਕੰਮ ਕਰਦਾ ਸੀ, ਇਸ ਕਰਕੇ ਉਹਦੇ ਕੋਲੇ ਕੋਈ ਬੱਚਤ ਜਾਂ ਜ਼ਮੀਨ ਨਹੀਂ ਸੀ। ਵੱਡੇ ਪੁੱਤ ਸੁਖਦੀਪ ਨੇ ਉਸ ਨੂੰ ਆਪਣੇ ਕੋਲ ਰੱਖਣ ਦਾ ਫੈਸਲਾ ਕਰ ਲਿਆ, ਪਰ ਦੂਜੇ ਦੋਨੇ ਪੁੱਤਾਂ ਨੇ ਤਾਂ ਆਪਣਾ ਪੱਲਾ ਝਾੜ ਲਿਆ ਸੀ। ਕਾਫੀ ਸਾਲ ਲੰਘ ਗਏ ਸਨ। ਵੱਡੇ ਪੁੱਤ ਸੁਖਦੀਪ ਦੀ ਧੀ ਵੀ ਵੱਡੀ ਹੋ ਰਹੀ ਸੀ ਤੇ ਉਹ ਹੁਣ MBBS ਕਰਨ ਲਈ ਦਿੱਲੀ ਚਲੀ ਗਈ ਤੇ ਉਹਦਾ ਮੁੰਡਾ ਉਹ 10ਵੀਂ ਕਲਾਸ ਵਿੱਚ ਪੜ੍ਹਦਾ ਸੀ। ਸੁਰਜੀਤ ਕੌਰ ਦੀ ਤਬੀਅਤ ਠੀਕ ਨਹੀਂ ਸੀ ਰਹਿੰਦੀ। ਉਹਦਾ ਦਿਲ ਤਾਂ ਬਾਰ-ਬਾਰ ਆਪਣੇ ਬੱਚਿਆਂ ਨੂੰ ਮਿਲਣ ਲਈ ਕਰਦਾ ਰਹਿੰਦਾ, ਪਰ ਕੋਈ ਵੀ ਉਹਨੂੰ ਮਿਲਣ ਨਹੀਂ ਸੀ ਆਉਂਦਾ। ਨਾ ਹੀ ਤਾਂ ਉਹਦਾ ਪੁੱਤ ਆਉਂਦੇ ਸੀ ਤੇ ਨਾ ਹੀ ਉਹਦੀ ਧੀ ਆਉਂਦੀ ਸੀ। ਸੁਖਦੀਪ ਤੇ ਕੁਲਜਿੰਦਰ ਨੇ ਉਹਨਾਂ ਨੂੰ ਕਿੰਨੀ ਵਾਰੀ ਕਿਹਾ ਸੀ ਕਿ ਉਹ ਮਾਂ ਨੂੰ ਮਿਲ ਜਾਣ, ਪਰ ਸਾਰੇ ਇਹੀ ਕਹਿੰਦੇ ਸੀ ਕਿ ਸਾਡੇ ਕੋਲ ਟਾਈਮ ਨਹੀਂ। ਜਦੋਂ ਸੁਰਜੀਤ ਕੌਰ ਉਹਨਾਂ ਕੋਲ ਜਾਣ ਦੀ ਗੱਲ ਕਰਦੀ ਤਾਂ ਉਹ ਆਪ ਵੀ ਕੋਈ ਨਾ ਕੋਈ ਬਹਾਨਾ ਮਾਰ ਦਿੰਦੇ, ਪਰ ਸਾਰੇ ਜਾਣੇ ਫੋਨ ਕਰਕੇ ਜ਼ਰੂਰ ਮਿੱਠੀਆਂ-ਮਿੱਠੀਆਂ ਗੱਲਾਂ ਕਰਦੇ ਸੀ ਤੇ ਇਸ ਤਰ੍ਹਾਂ ਜਤਾਉਂਦੇ ਸੀ ਜਿਵੇਂ ਉਹਨਾਂ ਨੂੰ ਸੁਰਜੀਤ ਕੌਰ ਦੀ ਬਹੁਤ ਪਰਵਾਹ ਹੋਵੇ। ਪਰ ਕਦੇ ਵੀ ਉਹ ਸੁਰਜੀਤ ਕੌਰ ਦੇ ਬਿਮਾਰ ਹੋਣ ਜਾਂ ਕਿਸੇ ਖੁਸ਼ੀ ਦੇ ਮੌਕੇ ਤੇ ਉਹਦੇ ਕੋਲ ਆਉਂਦੇ ਨਹੀਂ ਸੀ। ਹੌਲੀ-ਹੌਲੀ ਸੁਰਜੀਤ ਕੌਰ ਨੇ ਵੀ ਉਹਨਾਂ ਨੂੰ ਮਿਲਣ ਲਈ ਕਹਿਣਾ ਛੱਡ ਦਿੱਤਾ। ਇੱਕ ਰਾਤ ਸੁਰਜੀਤ ਕੌਰ ਸੁੱਤੀ ਤੇ ਸਵੇਰੇ ਨਾ ਉੱਠੀ। ਘਰ ਵਿੱਚ ਮਾਤਮ ਦਾ ਮਾਹੌਲ ਛਾ ਗਿਆ। ਦੋਨੇ ਮੁੰਡਿਆਂ ਨੂੰ ਤੇ ਧੀ ਨੂੰ ਖਬਰ ਕੀਤੀ ਗਈ। ਉਦੋਂ ਤਾਂ ਉਹ ਭੱਜ ਕੇ ਆ ਗਏ। ਭੋਗ ਪੈਣ ਤੋਂ ਬਾਅਦ ਸੁਰਜੀਤ ਕੌਰ ਦੀ ਧੀ ਸੁਰਜੀਤ ਕੌਰ ਦੀ ਅਲਮਾਰੀ ਫਰੋਲਣ ਲੱਗੀ। ਉਸ ਵਿੱਚੋਂ ਉਹਨੂੰ ਮਾਂ ਦੇ ਗਹਿਣੇ ਮਿਲ ਗਏ।
ਵੱਡੀ ਨੂੰਹ ਨੂੰ ਛੱਡ ਕੇ ਦੂਜੀਆਂ ਦੋਹੇਂ ਨੂੰਹਾਂ ਤੇ ਨਣਦ ਵਿਚਕਾਰ ਝਗੜਾ ਸ਼ੁਰੂ ਹੋ ਗਿਆ। ਇੰਜ ਲੱਗ ਰਿਹਾ ਸੀ ਜਿਵੇਂ ਘਰ ਵਿੱਚ ਕੋਈ ਸੋਗ ਨਾ ਹੋਇਆ ਹੋਵੇ। ਉਹਨਾਂ ਦੇ ਝਗੜੇ ਨੂੰ ਦੇਖ ਕੇ ਵੱਡੀ ਨੂੰਹ ਨੇ ਜ਼ੋਰ ਨਾਲ ਕਿਹਾ, "ਬੱਸ ਕਰੋ ਤੁਸੀਂ, ਇਹ ਮਰਗ ਵਾਲਾ ਘਰ ਹੈ, ਥੋੜ੍ਹੀ ਜਿਹੀ ਤਾਂ ਸ਼ਰਮ ਕਰੋ, ਬਾਹਰ ਗੁਆਂਢੀ ਕੀ ਕਹਿੰਦੇ ਹੋਣਗੇ?" ਉਸ ਦੀ ਨਨਾਣ ਗੁੱਸੇ ਵਿੱਚ ਬੋਲੀ, "ਭਾਬੀ, ਗੁਆਂਢੀਆਂ ਦੀ ਗੱਲ ਛੱਡੋ, ਘਰ ਵਿੱਚ ਕੀ ਹੋ ਰਿਹਾ ਹੈ ਮੈਨੂੰ ਸਾਫ਼-ਸਾਫ਼ ਦਿਸ ਰਿਹਾ ਹੈ। ਮੈਂ ਇਸ ਘਰ ਦੀ ਧੀ ਨਹੀਂ? ਮਾਂ ਦੇ ਗਹਿਣਿਆਂ ਉੱਤੇ ਮੇਰਾ ਅਧਿਕਾਰ ਨਹੀਂ ਕੋਈ? ਵੈਸੇ ਵੀ ਮਾਂ ਕੋਲ ਕਿਹੜਾ ਜ਼ਿਆਦਾ ਗਹਿਣੇ ਨੇ, ਇਹ ਥੋੜ੍ਹੇ ਜਿਹੇ ਤਾਂ ਗਹਿਣੇ ਸੀ ਮਾਂ ਕੋਲ। ਇਹ ਸਾਰੇ ਗਹਿਣੇ ਮੇਰੇ ਨੇ ਤੇ ਮੈਂ ਲੈ ਕੇ ਜਾਊਂਗੀ।" ਉਸ ਤੋਂ ਬਾਅਦ ਦੂਜੀਆਂ ਦੋਹੇਂ ਨੂੰਹਾਂ ਇਕੱਠੀਆਂ ਹੀ ਬੋਲੀਆਂ, "ਇਹ ਕਿਵੇਂ ਹੋ ਸਕਦਾ ਹੈ? ਅਸੀਂ ਵੀ ਤਾਂ ਇਸ ਘਰ ਦੀਆਂ ਨੂੰਹਾਂ ਹੈ, ਸਾਡਾ ਵੀ ਤਾਂ ਗਹਿਣਿਆਂ ਉੱਤੇ ਪੂਰਾ ਅਧਿਕਾਰ ਬਣਦਾ ਹੈ।" ਵੱਡੀ ਨੂੰਹ ਦੁਖੀ ਹੁੰਦੇ ਹੋਏ ਬੋਲੀ, "ਮੈਂ ਜੀਵਨ ਭਰ ਮੰਮੀ ਜੀ ਦੀ ਸੇਵਾ ਕੀਤੀ ਹੈ, ਉਹਨਾਂ ਦੇ ਨਾਲ ਰਹੀ ਹਾਂ, ਪਰ ਮੈਨੂੰ ਫੇਰ ਵੀ ਇਹਨਾਂ ਗਹਿਣਿਆਂ ਦਾ ਕੋਈ ਮੋਹ ਨਹੀਂ। ਤੁਸੀਂ ਮੇਰੇ ਹਿੱਸੇ ਦੇ ਗਹਿਣੇ ਵੀ ਬਰਾਬਰ ਆਪਸ ਵਿੱਚ ਹੀ ਵੰਡ ਲਓ, ਮੈਨੂੰ ਤਾਂ ਕੁਝ ਨਹੀਂ ਚਾਹੀਦਾ, ਬਸ ਇਸ ਘਰ ਵਿੱਚ ਸ਼ਾਂਤੀ ਚਾਹੀਦੀ ਹੈ। ਤੁਸੀਂ ਗਹਿਣੇ ਲਓ ਤੇ ਇੱਥੋਂ ਚਲੇ ਜਾਓ। ਤੁਹਾਡੇ ਇਸ ਤਰ੍ਹਾਂ ਲੜਾਈ ਝਗੜਾ ਕਰਨ ਨਾਲ ਮਾਂ ਦੀ ਆਤਮਾ ਨੂੰ ਬਹੁਤ ਦੁੱਖ ਪਹੁੰਚੇਗਾ।" ਇੰਨਾ ਕਹਿ ਕੇ ਉਹ ਆਪਣੇ ਹੰਝੂ ਪੂੰਝਦੀ ਹੋਈ ਉੱਥੋਂ ਬਾਹਰ ਚਲੀ ਗਈ। ਜਿਵੇਂ ਹੀ ਉਹ ਕਮਰੇ ਵਿੱਚੋਂ ਬਾਹਰ ਗਈ, ਉਹਨਾਂ ਤਿੰਨਾਂ ਵਿੱਚ ਝਗੜਾ ਫੇਰ ਸ਼ੁਰੂ ਹੋ ਗਿਆ। ਅੰਤ 2 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਗਹਿਣਿਆਂ ਦਾ ਬਟਵਾਰਾ ਹੋਇਆ। ਫਿਰ ਵੀ ਕਿਸੇ ਨੂੰ ਸੰਤੁਸ਼ਟੀ ਨਹੀਂ ਸੀ ਹੋਈ। ਸਾਰੇ ਹੀ ਅਸੰਤੁਸ਼ਟ ਦਿਖਾਈ ਦੇ ਰਹੇ ਸਨ। ਇੱਕ ਦੂਜੇ ਵੱਲ ਕ੍ਰੋਧ ਭਰੀਆਂ ਨਜ਼ਰਾਂ ਨਾਲ ਦੇਖ ਰਹੀਆਂ ਸੀ ਉਹ। ਅੱਜ ਥੋੜ੍ਹੇ ਜਿਹੇ ਗਹਿਣਿਆਂ ਪਿੱਛੇ ਸਾਰੀ ਮਰਿਆਦਾ, ਸ਼ਬਦਾਂ ਦੀ ਸੀਮਾ ਖਤਮ ਹੋ ਚੁੱਕੀ ਸੀ। ਕੌਣ ਗੁੱਸੇ ਵਿੱਚ ਕਿਸ ਨੂੰ ਕੀ ਕਹਿ ਗਿਆ, ਉਹਨਾਂ ਨੂੰ ਆਪ ਵੀ ਅੰਦਾਜ਼ਾ ਨਹੀਂ ਸੀ। ਇੱਕ ਦੂਜੇ ਦੇ ਮਨ ਵਿੱਚ ਕੜਵਾਹਟ ਜ਼ਰੂਰ ਭਰ ਗਈ ਸੀ। ਖੈਰ, ਰਾਤ ਭਰ ਕਿਸੇ ਨੂੰ ਵੀ ਚੰਗੀ ਤਰ੍ਹਾਂ ਨੀਂਦ ਨਹੀਂ ਸੀ ਆਈ। ਤਿੰਨਾਂ ਨੂੰ ਇਹੀ ਲੱਗ ਰਿਹਾ ਸੀ ਕਿ ਦੂਜੀ ਕੋਲ ਜ਼ਿਆਦਾ ਗਹਿਣੇ ਨੇ। ਤਿੰਨੇ ਹੀ ਮਨ ਵਿੱਚ ਇੱਕ ਦੂਜੇ ਬਾਰੇ ਬਹੁਤ ਹੀ ਗਲਤ ਸੋਚ ਰਹੀਆਂ ਸਨ। ਅਗਲੀ ਸਵੇਰ ਕੁਲਜਿੰਦਰ ਦੀ ਨਣਦ ਨੇ ਕਿਤੇ ਬਾਹਰ ਜਾਣਾ ਸੀ। ਉਹ ਕਿਤੇ ਬਾਹਰ ਚਲੀ ਗਈ ਤੇ ਘੰਟੇ ਬਾਅਦ ਵਾਪਸ ਆ ਗਈ। ਵਾਪਸ ਆਉਂਦੇ ਸਾਰ ਹੀ ਉਹਨੇ ਗਹਿਣਿਆਂ ਵਾਲਾ ਬੈਗ ਚਲਾ ਕੇ ਮਾਰਿਆ ਤੇ ਕਹਿਣ ਲੱਗੀ, "ਸਾਡੇ ਨਾਲ ਧੋਖਾ ਹੋ ਗਿਆ। ਇਹਨਾਂ ਗਹਿਣਿਆਂ ਪਿੱਛੇ ਅਸੀਂ ਇੰਨੀ ਲੜਾਈ ਕੀਤੀ, ਪਰ ਇਹ ਤਾਂ ਸਾਰੇ ਗਹਿਣੇ ਨਕਲੀ ਨੇ।" ਇੰਨਾ ਸੁਣਦੇ ਹੀ ਸਾਰਿਆਂ ਦੇ ਕੰਨ ਖੜ੍ਹੇ ਹੋ ਗਏ। ਵਿਚਾਲੜੀ ਨੂੰਹ ਕਹਿਣ ਲੱਗੀ, "ਹਾਏ ਰੱਬਾ, ਹੁਣ ਕੀ ਹੋਊਗਾ?" ਛੋਟੀ ਨੂੰਹ ਕਹਿਣ ਲੱਗੀ, "ਮਤਲਬ ਮੰਮੀ ਜੀ ਦੇ ਜਾਣ ਤੋਂ ਬਾਅਦ ਸਾਨੂੰ ਕੁਝ ਨਹੀਂ ਮਿਲਦਾ?" ਵਿਚਾਲੜਾ ਪੁੱਤ ਕਹਿਣ ਲੱਗਿਆ, "ਭੈਣੇ, ਤੈਨੂੰ ਕੋਈ ਗਲਤਫਹਿਮੀ ਨਾ ਹੋ ਗਈ ਹੋਵੇ।" ਤਾਂ ਭੈਣ ਨੇ ਕਿਹਾ ਕਿ ਨਹੀਂ, ਮੈਂ ਹੁਣੇ ਸੁਨਿਆਰਿਆਂ ਤੋਂ ਆਈ ਹਾਂ, ਜੇ ਤੁਹਾਨੂੰ ਵੀ ਯਕੀਨ ਨਹੀਂ ਆ ਰਿਹਾ ਤਾਂ ਤੁਸੀਂ ਆਪ ਜਾ ਕੇ ਚੈੱਕ ਕਰਵਾ ਲਓ। ਸਾਰੇ ਸੁਨਿਆਰੇ ਕੋਲ ਭੱਜੇ, ਗਹਿਣੇ ਚੈੱਕ ਕਰਵਾਏ ਗਏ, ਸਾਰੇ ਗਹਿਣੇ ਨਕਲੀ ਸਨ। ਸਾਰੇ ਜਾਣੇ ਹੁਣ ਮੂੰਹ ਲਟਕਾਈ ਬੈਠੇ ਸੀ।
ਵੱਡੀ ਨੂੰਹ ਚੁੱਪਚਾਪ ਸਭ ਕੁਝ ਦੇਖ ਰਹੀ ਸੀ। ਲਾਲਚੀ ਲੋਕਾਂ ਦੇ ਚਿਹਰੇ ਤੋਂ ਟਪਕਦੀ ਮਾਯੂਸੀ ਦੇਖ ਕੇ ਉਸਨੂੰ ਬੜਾ ਹੀ ਅਜੀਬ ਲੱਗ ਰਿਹਾ ਸੀ ਕਿ ਇੰਨਾ ਤਾਂ ਉਹਨਾਂ ਨੂੰ ਮਾਂ ਦੀ ਮਰੀ ਦਾ ਦੁੱਖ ਨਹੀਂ ਹੋਇਆ, ਜਿੰਨਾ ਗਹਿਣਿਆਂ ਦੇ ਨਕਲੀ ਨਿਕਲਣ ਦਾ ਦੁੱਖ ਹੋਇਆ। ਪਰ ਉਸਨੂੰ ਵੀ ਇਹ ਨਹੀਂ ਸੀ ਸਮਝ ਆ ਰਹੀ ਕਿ ਉਸਦੀ ਸੱਸ ਦੇ ਗਹਿਣੇ ਨਕਲੀ ਕਿਵੇਂ ਹੋ ਸਕਦੇ ਨੇ। ਸ਼ਾਮ ਤੱਕ ਸਾਰੇ ਜਾਣੇ ਆਪਣੋ ਆਪਣੇ ਘਰ ਜਾਣ ਦੀ ਤਿਆਰੀ ਕਰਨ ਲੱਗ ਗਏ। ਪਰ ਉਸਦੀ ਨਨਾਣ ਦਾ ਦਿਲ ਨਹੀਂ ਸੀ ਮੰਨ ਰਿਹਾ। ਉਸਨੂੰ ਇਹ ਲੱਗ ਰਿਹਾ ਸੀ ਕਿ ਮਾਂ ਦੀ ਅਲਮਾਰੀ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਹੋਵੇਗਾ ਹੀ। ਫਿਰ ਉਹਨੇ ਜਾ ਕੇ ਦੁਬਾਰੇ ਅਲਮਾਰੀ ਨੂੰ ਫਰੋਲਿਆ। ਅਲਮਾਰੀ ਫਰੋਲਣ ਲੱਗੀ ਤਾਂ ਉਸਨੂੰ ਇੱਕ ਕਾਲੇ ਰੰਗ ਦਾ ਲਿਫਾਫਾ ਮਿਲਿਆ। ਉਸਨੇ ਉਹ ਲਿਫਾਫਾ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਇੱਕ ਪੱਤਰ ਸੀ। ਪੱਤਰ ਪੜ੍ਹਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਉਸ ਪੱਤਰ ਨੂੰ ਲੈ ਕੇ ਉਹ ਬਾਕੀ ਜਾਣਿਆਂ ਦੇ ਕੋਲ ਗਈ ਤੇ ਕਹਿਣ ਲੱਗੀ, ਆਹ ਦੇਖੋ ਮਾਂ ਨੇ ਆਪਣੇ ਨਾਲ ਕੀ ਕੀਤਾ। ਇੰਨਾ ਕਹਿ ਕੇ ਉਹ ਚਿੱਠੀ ਪੜ੍ਹ ਕੇ ਸੁਣਾਉਣ ਲੱਗੀ। ਪੱਤਰ ਵਿੱਚ ਲਿਖਿਆ ਸੀ ਕਿ ਬੱਚਿਓ, ਮੈਨੂੰ ਉਮੀਦ ਹੈ ਮੇਰੇ ਮਰਨ ਤੋਂ ਬਾਅਦ ਤੁਸੀਂ ਜ਼ਰੂਰ ਘਰ ਆਉਂਗੇ, ਕਿਉਂਕਿ ਹੁਣ ਤੁਹਾਨੂੰ ਲਾਲਚ ਹੋਵੇਗਾ ਕਿ ਮਾਂ ਦੇ ਗਹਿਣੇ ਆਪਸ ਵਿੱਚ ਵੰਡ ਲਾਂਗੇ। ਪਰ ਜਦੋਂ ਤੁਸੀਂ ਮੇਰੀ ਬਿਮਾਰੀ ਦੇ ਸਮੇਂ ਜਾਂ ਮੇਰੀਆਂ ਖੁਸ਼ੀਆਂ ਦੇ ਸਮੇਂ ਮੈਨੂੰ ਮਿਲਣ ਲਈ ਆਏ, ਮੇਰੇ ਦੁੱਖ ਵਿੱਚ ਮੈਨੂੰ ਸਹਾਰਾ ਦੇਣ ਨਹੀਂ ਆਏ, ਤਾਂ ਫਿਰ ਮੇਰੇ ਜਾਣ ਤੋਂ ਬਾਅਦ ਤੁਹਾਨੂੰ ਇਹ ਗਹਿਣੇ ਕਿਵੇਂ ਮਿਲ ਸਕਦੇ ਐ? ਮੈਂ ਅਸਲੀ ਗਹਿਣੇ ਵੇਚ ਦਿੱਤੇ ਨੇ ਤੇ ਨਕਲੀ ਗਹਿਣੇ ਤੁਹਾਡੇ ਲਈ ਰੱਖ ਦਿੱਤੇ ਐ। ਤੁਹਾਨੂੰ ਵਕਤ ਨਾਲ ਜ਼ਰੂਰ ਪਤਾ ਲੱਗ ਜਾਵੇਗਾ ਕਿ ਗਹਿਣੇ ਨਕਲੀ ਨੇ। ਜਿਵੇਂ ਤੁਹਾਡਾ ਮੇਰੇ ਲਈ ਪਿਆਰ ਤੇ ਪਰਵਾਹ ਨਕਲੀ ਸੀ, ਉਸੇ ਤਰ੍ਹਾਂ ਇਹ ਨਕਲੀ ਗਹਿਣੇ ਮੈਂ ਤੁਹਾਨੂੰ ਦੇ ਰਹੀ ਹਾਂ। ਅਸਲੀ ਗਹਿਣੇ ਵੇਚ ਕੇ ਜੋ ਮੈਨੂੰ ਪੈਸੇ ਮਿਲੇ ਸੀ, ਉਹਨਾਂ ਨੂੰ ਪਿਛਲੇ ਸਾਲ ਮੈਂ ਆਪਣੇ ਜਨਮ ਦਿਨ 'ਤੇ ਇੱਕ ਜ਼ਰੂਰਤਮੰਦ ਨੂੰ ਦਾਨ ਕਰ ਦਿੱਤਾ ਸੀ। ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹਨਾਂ ਪੈਸਿਆਂ ਦਾ ਇਸਤੇਮਾਲ ਬਿਲਕੁਲ ਸਹੀ ਜਗ੍ਹਾ 'ਤੇ ਹੋਇਆ ਹੈ ਤੇ ਮੈਂ ਬਹੁਤ ਖੁਸ਼ ਹਾਂ। ਇਹ ਸਭ ਕੁਝ ਸੁਣ ਕੇ ਸਾਰਿਆਂ ਦਾ ਦਿਮਾਗ ਚਕਰਾ ਗਿਆ। ਸਾਰੇ ਜਾਣੇ ਮਾਂ ਨੂੰ ਬੁਰਾ ਭਲਾ ਕਹਿਣ ਲੱਗੇ। ਪਰ ਜਿਸ ਤਰ੍ਹਾਂ ਸੁਰਜੀਤ ਕੌਰ ਬੱਚਿਆਂ ਦੇ ਨਾ ਆਉਣ 'ਤੇ ਖੁਦ ਨੂੰ ਬਹੁਤ ਹੀ ਠੱਗਿਆ ਹੋਇਆ ਮਹਿਸੂਸ ਕਰਦੀ ਹੁੰਦੀ ਸੀ, ਅੱਜ ਉਸਨੇ ਅਜਿਹਾ ਕਦਮ ਉਠਾ ਕੇ ਆਪਣੇ ਬੱਚਿਆਂ ਨੂੰ ਵੀ ਉਹੀ ਮਹਿਸੂਸ ਕਰਵਾ ਦਿੱਤਾ। ਜਾਂਦੇ ਜਾਂਦੇ ਨਣਦ ਵੱਡੀ ਨੂੰਹ ਕੁਲਜਿੰਦਰ ਨੂੰ ਤਾਅਨਾ ਮਾਰਦੇ ਹੋਏ ਬੋਲੀ, ਭਾਬੀ, ਤੂੰ ਤਾਂ ਹਮੇਸ਼ਾ ਮਾਂ ਦੀ ਸੇਵਾ ਕਰਨ ਤੇ ਦੇਖਭਾਲ ਕਰਨ ਦਾ ਉਪਦੇਸ਼ ਦਿੰਦੀ ਰਹਿੰਦੀ ਸੀ, ਪਰ ਦੇਖ ਇੰਨਾ ਸਭ ਕੁਝ ਕਰਕੇ ਤੈਨੂੰ ਵੀ ਤਾਂ ਕੁਝ ਨਹੀਂ ਮਿਲਿਆ, ਤੈਨੂੰ ਵੀ ਤਾਂ ਮਾਂ ਨੇ ਫੁੱਟੀ ਕੌਡੀ ਨਹੀਂ ਦਿੱਤੀ। ਇਹ ਤੋਂ ਚੰਗਾ ਤਾਂ ਅਸੀਂ ਹਾਂ, ਅਸੀਂ ਜ਼ਿੰਦਗੀ ਵਿੱਚ ਆਪਣੇ ਆਪਣੇ ਕੰਮ ਕੀਤੇ, ਉਹਨਾਂ ਤੋਂ ਦੂਰ ਰਹੇ, ਸਾਨੂੰ ਕੁਝ ਨਹੀਂ ਮਿਲਿਆ, ਪਰ ਫੇਰ ਵੀ ਤੁਸੀਂ ਤਾਂ ਸਭ ਕੁਝ ਕਰਕੇ ਵੀ ਖਾਲੀ ਹੱਥ ਰਹਿ ਗਏ। ਕੁਲਵਿੰਦਰ ਕੌਰ ਬੋਲੀ, ਸਾਡੇ ਲਈ ਤਾਂ ਮਾਂ ਦਾ ਆਸ਼ੀਰਵਾਦ ਹੀ ਬਹੁਤ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਆਪਣੇ ਹਿੱਸੇ ਦੇ ਗਹਿਣੇ ਦੇ ਦਿੱਤੇ ਸੀ। ਜੇ ਉਹ ਗਹਿਣੇ ਅਸਲੀ ਵੀ ਨਿਕਲ ਜਾਂਦੇ ਤਾਂ ਵੀ ਮੈਂ ਕੁਝ ਨਹੀਂ ਸੀ ਲੈਣਾ। ਮੈਂ ਮੰਮੀ ਜੀ ਦੇ ਲਈ ਜੋ ਵੀ ਕੁਝ ਕੀਤਾ ਉਹ ਆਪਣਾ ਫਰਜ਼ ਸਮਝ ਕੇ ਕੀਤਾ ਸੀ।
ਤੁਸੀਂ ਮੇਰੇ ਲਈ ਪਰੇਸ਼ਾਨ ਨਾ ਹੋ। ਉਹ ਇਹ ਕਹਿ ਕੇ ਆਪਣੇ ਘਰ ਦੇ ਕੰਮਾਂ ਵਿੱਚ ਜੁਟ ਗਈ, ਪਰ ਉਹਨੂੰ ਹਜੇ ਵੀ ਯਕੀਨ ਨਹੀਂ ਸੀ ਹੋ ਰਿਹਾ ਕਿ ਉਹਦੀ ਸੱਸ ਇੰਨਾ ਵੱਡਾ ਫੈਸਲਾ ਉਹਨੂੰ ਬਿਨਾਂ ਦੱਸੇ ਲੈ ਸਕਦੀ ਹੈ। ਸੋਚਦੇ-ਸੋਚਦੇ ਉਸ ਨੂੰ ਯਾਦ ਆਇਆ ਕਿ ਪਿਛਲੇ ਸਾਲ ਤਾਂ ਉਹ ਆਪਣੇ ਜਨਮ ਦਿਨ ਵਾਲੇ ਦਿਨ ਕਿਤੇ ਗਈ ਨਹੀਂ ਸੀ। ਉਹਦੀ ਸੱਸ ਉਸ ਦਿਨ ਕਿਤੇ ਵੀ ਬਾਹਰ ਨਹੀਂ ਸੀ ਗਈ, ਤਾਂ ਫਿਰ ਉਹਨੇ ਪੈਸੇ ਕਿੱਥੇ ਦਿੱਤੇ ਹੋਣਗੇ? ਉਹਦਾ ਦਿਮਾਗ ਤੇਜ਼ੀ ਨਾਲ ਦੌੜਨ ਲੱਗਿਆ। ਸੋਚਦੇ-ਸੋਚਦੇ ਅਚਾਨਕ ਉਸਦੇ ਦਿਮਾਗ ਵਿੱਚ ਬਿਜਲੀ ਜਿਹੀ ਕੰਬ ਗਈ, ਕਿਉਂਕਿ ਪਿਛਲੇ ਸਾਲ ਆਪਣੇ ਜਨਮ ਦਿਨ ਤੇ ਉਸਦੀ ਸੱਸ ਨੇ ਉਹਦੀ ਧੀ ਦੀ MBBS ਦੀ ਫੀਸ ਭਰੀ ਸੀ। ਪੁੱਛਣ ਤੇ ਉਹਨੇ ਸਿਰਫ ਇੰਨਾ ਹੀ ਦੱਸਿਆ ਸੀ ਕਿ ਤੂੰ ਮੇਰੇ ਲਈ ਇੰਨਾ ਕੁਝ ਕਰਦੀ ਐਂ, ਤਾਂ ਮੇਰਾ ਵੀ ਤਾਂ ਕੁਝ ਫਰਜ਼ ਬਣਦਾ। ਉਸ ਸਮੇਂ ਤਾਂ ਗੱਲ ਆਈ ਚਲਾਈ ਹੋ ਗਈ ਸੀ, ਪਰ ਅੱਜ ਜਦੋਂ ਕੁਲਜਿੰਦਰ ਕੌਰ ਨੂੰ ਇਹ ਅਹਿਸਾਸ ਹੋਇਆ ਕਿ ਇਹ ਪੈਸੇ ਉਸਦੀ ਸੱਸ ਨੇ ਗਹਿਣੇ ਵੇਚ ਕੇ ਲਿਆਈ ਸੀ, ਅਸਲੀ ਗਹਿਣੇ ਵੇਚ ਕੇ ਉਸਦੀ ਸੱਸ ਨੇ ਜੋ ਪੈਸੇ ਮਿਲੇ ਸੀ ਉਹ ਕਿਤੇ ਹੋਰ ਦਾਨ ਨਹੀਂ ਕੀਤੇ, ਬਲਕਿ ਆਪਣੀ ਪੋਤੀ ਦੀ ਪੜ੍ਹਾਈ ਤੇ ਲਾ ਦਿੱਤੇ। ਤਾਂ ਹੀ ਤਾਂ ਉਹਨੇ ਪੱਤਰ ਵਿੱਚ ਲਿਖਿਆ ਸੀ ਕਿ ਉਹਨਾਂ ਪੈਸਿਆਂ ਦਾ ਇਸਤੇਮਾਲ ਬਿਲਕੁਲ ਸਹੀ ਜਗ੍ਹਾ ਤੇ ਹੋਇਆ। ਇਹ ਸਭ ਕੁਝ ਸੋਚ ਕੇ ਕੁਲਜਿੰਦਰ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗ ਰਹੇ। ਉਸਦੀ ਸੱਸ ਨੇ ਬਿਨਾਂ ਕੋਈ ਦਿਖਾਵਾ ਕੀਤੇ ਉਹਨੂੰ ਸਭ ਕੁਝ ਸੌਂਪ ਦਿੱਤਾ ਤੇ ਆਪਣੇ ਲਾਲਚੀ ਬੱਚਿਆਂ ਨੂੰ ਵੀ ਮੂੰਹ ਤੋੜ ਜਵਾਬ ਦੇ ਦਿੱਤਾ ਸੀ। ਇਹ ਸੀ ਅੱਜ ਦੀ ਕਹਾਣੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਜੇ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜਲਦੀ ਹੀ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।